ਇੱਕ ਤੂੰ ਨਾ ਕਰੇ ਤੇ ਹੋਰ ਬਾਬਾ ਜੀ ਮੈਂ ਤਾਂ ਦਰ ਤੇ ਕਰੀਏ ਨਮਸਕਾਰ ਚਰਨੀ, ਦਰ ਤੇ ਕਰੀਏ ਨਮਸਕਾਰ, ਚਰਨੀ ਲਾ ਲੋ ਬਾਬਾ, ਲਾ ਲੋ ਬਾਬਾ ਜੀ, ਅਸੀਂ ਆਏ ਤੇਰੇ ਦਰਬਾਰ, ਚਰਨੀ ਲਾ ਲੋ ਬਾਬਾ ਜੀ, ਅਸੀਂ ਆਏ ਤੇਰੇ ਦਰਬਾਰ, ਚਰਨੀ ਲਾ ਲੋ ਬਾਬਾ ਜੀ, ਅਸੀਂ ਆਏ ਤੇਰੇ। ਤੇਰੇ ਭਰੇ ਭੰਡਾਰੇ ਤੂੰ ਹਾਂ ਦੇਵਣਹਾਰਾ।
ਤੇਰੀ ਸ਼ਕਤੀ ਅਜਬ ਦਾਤਿਆ, ਤੂੰ ਹੀ ਮੇਰਾ ਸਹਾਰਾ।
ਓ ਦਾਤਾ ਤੇਰੇ, ਤੇਰੇ ਭਰੇ ਭੰਡਾਰੇ ਤੂੰ ਹਾਂ ਦੇਵਣਹਾਰਾ।
ਤੇਰੀ ਸ਼ਕਤੀ ਅਜਬ ਦਾਤਿਆ, ਤੂੰ ਹੀ ਮੇਰਾ ਸਹਾਰਾ।
ਓ ਸੇਵਕ ਤੈਨੂੰ ਸੀਸ ਨਵਾਉਂਦੇ, ਸੇਵਕ
ਤੂੰ ਹੀ ਮੇਰਾ ਸਹਾਰਾ।
ਓ ਸੇਵਕ ਤੈਨੂੰ ਸੀਸ ਨਵਾਉਂਦੇ, ਸੇਵਕ ਤੈਨੂੰ, ਤੈਨੂੰ ਸੀਸ ਨਵਾਉਂਦੇ, ਕਰਦੇ ਬੇੜਾ
ਪਾਰ, ਚਰਨੀ ਲਾ ਲੋ ਬਾਬਾ ਜੀ।
ਸੀਸ ਨਵਾਉਂਦੇ, ਕਰਦੇ ਬੇੜਾ
ਪਾਰ, ਚਰਨੀ ਲਾ ਲੋ ਬਾਬਾ ਜੀ। ਅਸੀਂ ਆਏ ਤੇਰੇ ਦਰਬਾਰ, ਚਰਨੀ ਲਾ ਲੋ ਬਾਬਾ ਜੀ, ਅਸੀਂ ਆਏ ਤੇਰੇ ਦਰਬਾਰ।
ਜੋ ਮੰਗੀਏ ਆ ਮਿਲਦਾ ਸੋਈ, ਜੋ ਮੰਗੀਏ ਆ ਮਿਲਦਾ ਸੋਈ, ਮਿਲ ਜਾਂਦੇ ਵਿਚਕਾਰ।
ਚਰਨੀ ਲਾ ਲੋ ਬਾਬਾ ਜੀ, ਅਸੀਂ ਆਏ ਤੇਰੇ ਦਰਬਾਰ, ਚਰਨੀ ਲਾ ਲੋ ਬਾਬਾ ਜੀ, ਅਸੀਂ ਆਏ ਤੇਰੇ ਦਰਬਾਰ।
ਓ ਮਾਵਾਂ ਤਾਈਂ ਪੁੱਤਰ ਮਿਲਦੇ, ਭੈਣਾਂ ਤਾਈਂ ਭਾਈ।
ਓ ਮਨ ਦੀਆਂ ਆਸਾਂ ਹੋਣ ਪੂਰੀਆਂ, ਤੂੰ ਸਭਨਾਂ ਦਾ ਸਾਈਂ।
ਓ ਮਾਵਾਂ ਤਾਈਂ ਪੁੱਤਰ ਮਿਲਦੇ, ਭੈਣਾਂ ਤਾਈਂ ਭਾਈ।
ਓ ਮਨ ਦੀਆਂ ਆਸਾਂ ਹੋਣ ਪੂਰੀਆਂ, ਤੂੰ ਸਭਨਾਂ ਦਾ ਸਾਈਂ।
ਮਨ ਦੀਆਂ ਆਸਾਂ ਹੋਣ ਪੂਰੀਆਂ, ਮਨ ਦੀਆਂ ਆਸਾਂ ਹੋਣ ਪੂਰੀਆਂ, ਤੂੰ ਸਭਨਾਂ ਦਾ ਉਹ ਪਾਰਸ ਜੌਂਕੀ ਪੰਤ ਆਣ ਕੇ, ਪਾਰਸ ਜੌਂਕੀ ਪੰਤ ਆਣ ਕੇ ਕਰਦੇ ਨੇ ਸਤਿਕਾਰ।
ਚਰਨੀ ਲਾ ਲੋ ਬਾਬਾ ਜੀ, ਅਸੀਂ ਆਏ ਤੇਰੇ ਦਰਬਾਰ। ਚਰਨੀ ਲਾ ਲੋ ਬਾਬਾ ਜੀ, ਅਸੀਂ ਆਏ ਤੇਰੇ ਦਰਬਾਰ। ਚਰਨੀ ਲਾ ਲੋ ਬਾਬਾ ਜੀ, ਅਸੀਂ ਆਏ ਤੇਰੇ ਦਰਬਾਰ।
ਚਰਨੀ ਲਾ ਲੋ ਬਾਬਾ ਜੀ, ਅਸੀਂ ਆਏ ਤੇਰੇ ਦਰਬਾਰ। ਜਿੰਨੀਆਂ ਵੀ ਸੰਗਤਾਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਪਹੁੰਚੀਆਂ ਨੇ, ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਦੇ ਅੰਦਰ ਸਾਰੀਆਂ ਸੰਗਤਾਂ ਆਪੋ ਆਪਣੀਆਂ ਹਾਜ਼ਰੀਆਂ ਲਾਉਣ ਵਾਸਤੇ ਪਹੁੰਚੀਆਂ ਭਾਈ। ਆਓ ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਮਹਾਰਾਜ ਜੀ, ਉਹਦੇ ਚਰਨਾਂ ਦੇ ਵਿੱਚ ਵਧੀਆ ਜਥੇ, ਇੰਟਰਨੈਸ਼ਨਲ ਡਬਲ ਗੋਲਡ ਮੈਡਲ ਜਥੇ, ਸਾਡੇ ਉਸਤਾਦ ਬਲਵੀਰ ਸਿੰਘ ਜੀ ਵੀਰ, ਬੀਬੀਆਂ ਦੇ ਜਥੇ ਪਹੁੰਚੇ ਹੋਏ ਨੇ ਭਾਈ। ਇੱਧਰ ਬਾਈ ਕੜਾਕਾ ਜੀ, ਉਹਨਾਂ ਦਾ ਵੀ ਢਾਡੀ ਜਥਾ ਪਹੁੰਚਿਆ ਹੋਇਆ। ਜਾਣੀ ਸਾਰੇ ਜਥੇ ਸਾਡੇ ਜਥੇ ਤੋਂ ਵਧੀਆ ਤੋਂ ਵਧੀਆ ਜਥੇ ਨੇ, ਉਹਨਾਂ ਨੇ ਹਾਜ਼ਰੀ ਲਾਉਣੀ ਹੈ ਭਾਈ। ਤੇ ਮੈਂ ਇੱਕ ਲੱਖ ਲੱਖ ਵਧਾਈ ਜੀ ਬਾਬਾ ਜੀ, ਤੇਰੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਜੀ। ਬੜੇ ਪਿਆਰ ਦੇ ਨਾਲ ਸੰਗਤਾਂ ਦੇ ਕੋਲੋਂ ਬੇਅੰਤ ਮਾਣ ਆਇਆ। ਇੱਧਰ ਮੇਰੇ ਉਸਤਾਦ ਬਲਵੀਰ ਸਿੰਘ ਜੀ ਵੀਰ, ਇੰਟਰਨੈਸ਼ਨਲ ਡਬਲ ਗੋਲਡ ਮੈਡਲ ਜਥਾ, ਉਹਨਾਂ ਦੇ ਵੱਲੋਂ ਵੀ ਮਾਣ ਆਉਣ ਦੀਆਂ ਤਿਆਰੀਆਂ ਹੋ ਰਹੀਆਂ, ਤਿਆਰੀਆਂ ਹੋ ਰਹੀਆਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਸਾਡੇ ਸਤਿਕਾਰਯੋਗ ਸਾਬਕਾ ਮੈਨੇਜਰ ਸਾਹਿਬ ਜੀ, ਜਿਹੜੇ ਸਾਰੇ ਜਥਿਆਂ ਨੂੰ ਬੜੇ ਪਿਆਰ, ਬੜੇ ਸਤਿਕਾਰ ਦੇ ਨਾਲ ਸਮਾਂ ਦੇ ਕੇ ਨਵਾਜਦੇ ਨੇ ਤੇ ਨਾਲ ਦੀ ਨਾਲ ਮਾਇਆ ਦੇ ਕੇ ਵੀ ਨਵਾਜਦੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਓ, ਕਵਿਤਾ ਦਾ ਸਿਰਲੇਖ ਹੈ ਬਈ ਤੁਹਾਡੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਜੀ, ਬੜੇ ਪਿਆਰ ਦੇ ਨਾਲ ਜਥੇ ਕੋਲੋਂ ਕਵਿਤਾ ਸਰਵਣ ਕਰੋ ਭਾਈ। ਇੰਦਰਪੁਰੀ ਚੋਂ ਆ ਕੇ ਪਰੀਆਂ ਨੇ ਫੁੱਲ ਬਰਸਾਏ ਨੇ।
ਰਾਈ ਜੀ।
ਜੀ ਤੇਰੇ ਚੋਜ ਨਿਆਰੇ ਨੇ।
ਖੁਸ਼ੀਆਂ ਦੇ ਵਿੱਚ ਨੱਚਦੇ ਤੇਰੇ ਸੇਵਕ ਪਿਆਰੇ ਨੇ।
ਬਾਬਾ ਵਿਸ਼ਵਕਰਮਾ ਜੀ ਤੇਰੇ ਚੋਜ ਨਿਆਰੇ ਨੇ।
ਖੁਸ਼ੀਆਂ ਦੇ ਵਿੱਚ ਨੱਚਦੇ ਤੇਰੇ ਸੇਵਕ ਪਿਆਰੇ ਨੇ।
ਉਹ ਖੁਸ਼ੀਆਂ ਆਓ ਮਨਾਈਏ ਸੋਭਾ।
ਤੇ ਕਹਿੰਦੇ ਤੈਨੂੰ ਮੰਨਦੇ ਸਾਰੇ ਨੇ।
ਜਿਸਨੇ ਤੈਨੂੰ ਜਨਮ ਦਿੱਤਾ ਉਹ ਧੰਨ ਹੈ ਮਾਈ ਜੀ, ਕਹਿੰਦੇ ਧੰਨ ਹੈ ਮਾਈ ਜੀ।
ਤੁਹਾਡੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਜੀ। ਤੁਹਾਡੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਜੀ।
ਤੂੰ ਦੁਨੀਆ ਦਾ ਮਾਲਕ ਬਾਬਾ ਧੰਨ ਉਪਕਾਰੀ ਜੀ।
ਉਹ ਸਾਨੀ ਤੇਰੀ ਰਹੂ ਦਾਤਿਆ ਦੁਨੀਆ ਸਾਰੀ ਜੀ।
ਚਾਰ ਚੁਫੇਰੇ ਲੋਕੋਂ ਦੇ ਵਿੱਚ ਰੌਣਕ ਛਾਈ ਜੀ, ਕਹਿੰਦੇ ਰੌਣਕ ਛਾਈ ਜੀ।
ਤੁਹਾਡੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਜੀ। ਤੁਹਾਡੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਜੀ।
ਤੁਹਾਡੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਜੀ। ਇਸ ਕਵਿਤਾ ਤੋਂ, ਇਹਨਾਂ ਲਾਈਨਾਂ ਤੋਂ ਖੁਸ਼ ਹੋ ਕੇ ਸੰਗਤਾਂ ਵੱਲੋਂ ਬੇਅੰਤ ਮਾਣ ਆਇਆ। ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਹਰ ਮੈਦਾਨ ਫਤਿਹ ਕਰੇ। ਲਓ, ਆਖਰੀ ਲਾਈਨ ਜਥੇ ਕੋਲੋਂ ਬੜੇ ਪਿਆਰ ਦੇ ਨਾਲ ਸਰਵਣ ਕਰੋ ਭਾਈ।
ਲਿਖ ਦੂੰ ਮੇਰੀ ਜੀ।
ਜੈ ਜੈਕਾਰ ਵਿੱਚ ਜਗਤ ਤੇ ਹੋਵੇ ਤੇਰੀ ਜੀ।
ਲੀਲਾ ਅਜਬ ਦੀ ਯਾਰੀ ਕਲਮ ਕੀ ਲਿਖ ਦੂੰ ਮੇਰੀ ਜੀ। ਲੱਖ ਲੱਖ ਵਧਾਈ ਜੀ।
ਤੁਹਾਡੇ ਜਨਮ ਦਿਹਾੜੇ ਦੀ ਲੱਖ ਲੱਖ
ਵਧਾਈ ਜੀ।
ਵਾਹਿਗੁਰੂ ਜੀ ਕੀ ਫਤਿਹ।